ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਚਿਹਰਾ ਦਿਖਾਉਣ ਤੋਂ ਪਹਿਲਾਂ ਆਪਾਂ ਅੱਜ ਦਾ ਦਿਨ ਗਰਾਉਣੇ ਆ ਵੀ ਆਪਾਂ ਕੀ ਕਰਨ ਜਾ ਰਹੇ ਹਾਂ ਤੇ ਕਿੱਥੇ ਜਾ ਰਹੇ ਹਾਂ। ਸੋ I think guess ਤਾਂ ਲਾ ਹੀ ਲਿਆ ਹੋਣਾ ਵੀ ਆਪਾਂ ਜਿੱਥੇ ਜਾਂਦੇ ਹੁੰਦੇ ਹਾਂ, ਮੋਸਟ ਕਾਮਨ ਪਲੇਸ ਆਪਣਾ ਖੇਤ, ਠੀਕ ਹੈ। ਉਸ ਤੋਂ ਪਹਿਲਾਂ ਪਰ ਥੋੜ੍ਹੇ ਥੋੜ੍ਹੇ ਘਰ ਦੇ ਕੰਮ ਨਿਬੇੜ ਜਾਈਏ। ਸ਼ਾਮ ਦਾ ਟਾਈਮ ਹੋ ਚੁੱਕਿਆ and it's it's the day of a lot of ਬੱਦਲਸ, ਹਨਾ। ਐਂਡ ਅੱਜ ਤਰੀਕ ਹੈਗੀ ਆ ਉਨੱਤੀ ਤੇ ਸ਼ਾਮ ਦੇ ਵੱਜਣ ਵਾਲੇ ਆ ਚਾਰ ਤੇ ਵਲੌਗ ਹੁਣ ਸ਼ੂਟ ਹੋ ਰਿਹਾ ਤੇ ਇਹਨੂੰ ਆਪਾਂ ਮਿਨੀ ਵਲੌਗ ਦਾ ਨਾਮ ਹੀ ਦਵਾਂਗੇ। ਤੇ ਆਪਾਂ ਲੈਣ ਆਏ ਆ ਜੀ ਗੰਢੇ, ਜਿਹੜੇ ਕਿ ਸਵੇਰ ਦੇ ਧੋ ਕੇ ਇੱਧਰ ਕਾਲੂ ਭੂਰੂ ਵਰਗਿਆਂ ਕੋਲ ਰੱਖੇ ਹੋਏ ਸੀ। ਭੂਰੂ ਆਪਣਾ ਥੋੜ੍ਹਾ ਡਾਊਨ ਹੈ, ਇਹਦੇ ਲਈ ਫਿਰ ਤੋਂ ਡਾਕਟਰ ਨੂੰ ਸੱਦਿਆ ਹੋਇਆ ਤੇ ਅਰਦਾਸ ਕਰੋ ਵੀ ਭੂਰੂ ਸਹੀ ਹੋ ਜੇ, ਠੀਕ ਹੈ ਜੀ। ਹੁਣ ਮਾਤਾ ਜੀ ਕਹਿੰਦੇ ਸਬਜ਼ੀ 'ਚ ਪਾਉਣੇ ਆ ਤੇ ਆਪਾਂ ਫਿਰ ਲੈ ਕੇ ਉਹਨਾਂ ਕੋਲ ਪਹੁੰਚਦੇ ਆ। ਲਓ ਜੀ, ਸੋ ਇੱਧਰ ਮਸਾਲੇ ਦੀ ਵੀ ਤਿਆਰੀ, ਮਸਾਲਾ ਕੁੱਟਿਆ ਜਾ ਰਿਹਾ ਤੇ ਸਾਰਾ ਕੰਮ ਜੋਰਾਂ ਸ਼ੋਰਾਂ ਤੇ ਵੀ ਛੇਤੀ ਛੇਤੀ ਤਾਂ ਕਿ ਆਪਾਂ ਪਹੁੰਚ ਸਕੀਏ। ਸੋ ਆਪਣਾ ਯੂਜੂਅਲ ਜਿਵੇਂ ਦਾ ਹੈਗਾ ਤੇ ਆ ਦੇਖੋ ਮੂੰਗੀ ਭਿਉਂਤੀ ਪਈ ਹੈ। ਸੋ ਆਪਾਂ ਆਫਟਰ ਅ ਲੌਂਗ ਟਾਈਮ ਆਪਾਂ ਗੋਲ ਦਮਾਲਾ ਸਜਾਇਆ ਜੀ ਤੇ ਇਹਦਾ ਟਿਊਟੋਰੀਅਲ ਵੀ ਤੁਹਾਨੂੰ ਮਿਲ ਜਾਣਾ, ਹੋ ਸਕਦਾ ਮਿਲ ਗਿਆ ਹੋਵੇ ਕਿਉਂਕਿ ਜਦੋਂ ਨਹੀਂ ਮੈਂ ਵੀਡੀਓ ਪਾਉਂਗੀ ਮੈਨੂੰ ਨਹੀਂ ਪਤਾ ਉਹ ਤੋਂ ਪਹਿਲਾਂ ਪਾਵਾਂਗੇ ਕਿ ਮਗਰੋਂ। ਤੇ ਆਪਾਂ ਦਮਾਲਾ ਸਜਾ ਚੁੱਕੇ ਹਾਂ ਤੇ ਹੁਣ ਆਪਣੀ ਚਾਲੇ ਪਾਉਣ ਦੀ ਜਿਹੜੀ ਤਿਆਰੀ ਹੈਗੀ ਹੈਗੀ। ਤੇ ਚਲੋ ਫਿਰ ਘਰ ਵਾਲੇ ਕੱਪੜਿਆਂ 'ਚ ਹੀ ਆਪਾਂ ਐਜ਼ ਯੂਜੂਅਲ ਤੇ ਚੱਲਦੇ ਹਾਂ ਜੀ, ਕਰਦੇ ਹਾਂ ਅਗਲੀ ਯਾਤਰਾ ਪ੍ਰਾਰੰਭ। ਤੇ ਪਹੁੰਚ ਗਏ ਹਾਂ, ਦੇਖੋ ਅਬਾਊਟ ਟੂ ਰੀਚ ਦਾ ਖੇਤ। ਤੁਹਾਨੂੰ ਉੱਥੋਂ ਤੁਰਨ ਵੇਲੇ ਆਪਾਂ ਦਿਖਾ ਨਹੀਂ ਸਕੇ, ਸੌਰੀ, ਤੇ ਪਰ ਹੁਣ ਆਪਾਂ ਆ ਗਏ ਹਾਂ ਤੇ ਆ ਦੇਖੋ, ਠੀਕ ਹੈ ਜੀ, ਪਹੁੰਚ ਕੇ ਕਰਦੇ ਹਾਂ ਉਹਨਾਂ ਟਾਈਮ, ਚੱਲਦੇ ਹਾਂ ਉੱਥੇ। ਸੋ ਆਪਣਾ ਯਾਮਾ ਤੇ ਆਹ ਫੁੱਲਾਂ ਦੀ ਸੈਰ ਆ ਜੋ ਕਿਰਨ ਦੀ ਚੜ੍ਹਦੀ ਕਲਾ ਦੇ ਵਿੱਚ। ਹੈਲੋ ਘੁੱਗੀ। ਮੌਸਮ ਚੈੱਕ ਕਰੋ ਜੀ, ਬਹੁਤ ਸੋਹਣਾ ਬੱਦਲਵਾਈ ਠੰਡਾ ਠੰਡਾ ਮੌਸਮ। ਕਿੱਥੇ ਦੇਖੋ ਬਈ, ਵਾਓ, ਮਾਹੌਲ ਚੈੱਕ ਕਰੋ ਕਿਰਨ ਦੀ, ਕਿਆ ਹੀ ਬਾਤਾਂ ਨੇ, ਸ਼ੁਕਰ ਦਾਤਿਆ।
ਸ਼ੁਕਰ, ਧੰਨਵਾਦ। ਹਾਂ, ਸੋ ਆਪਾਂ ਸੋਚਿਆ ਬਾਹਰ ਦੀ ਤਾਂ ਹਵਾ ਬਾਅਦ ਚ ਲਵਾਂਗੇ, ਇੱਕ ਵਾਰ ਬਾਰੀ ਵਿੱਚ ਦੀ ਨਜ਼ਾਰਾ ਲਈਏ। ਦੇਖੋ ਬਈ, ਵਾਹ ਵਾਲਾ ਮਾਹੌਲ, ਪਰ ਗਰਦ ਵੀ ਆ। ਦੇਖੋ ਜੀ, ਪੂਜੀ, ਹੈਲੋ ਪੂਜੀ, ਸੇ ਹੈਲੋ। ਡਰ ਗਿਆ ਪੂਜੀ। ਦਰਸ਼ਨ ਕਰੋ ਸੰਗ ਦੇ। ਕਿੱਡਾ ਘੈਂਟ ਆ ਨਾ, ਵਾਓ। ਆ ਢਾਲ ਉਤਰ ਸਕਦੇ ਆ ਜੀ ਜੇ ਰੁੜ ਗਏ ਜੀ? ਰਹਿ ਨਹੀਂ ਦੋ ਜੀ। ਦੇਖੋ, ਵਾਓ।
ਕੱਲ ਮਿੱਟੀ ਪਾਈ ਆ ਕੱਲ ਹੁਣ ਤੇ ਮੇਰਾ ਮੇਰੇ ਉਹ ਕਰ ਗਿਆ ਪੌਣ ਜੀ ਪੈ ਚ ਲਾ ਗਿਆ ਉੱਥੇ ਆ ਇਹਦੇ ਕੱਲ ਇਹਦੇ ਕੰਮ ਆ ਕੱਲ।
ਪੂਜੀ। ਪੂਜੀ, ਇਧਰ ਆ। ਹਾਂ, ਖੁੱਬ ਕੇ ਗਿਆ ਇਹ ਕੱਲ ਇੱਥੇ ਵੀਹ ਵੀਹ ਇੰਚ।
ਇੱਥੇ ਨਾ ਇੱਕ ਇਹ ਨਿਸ਼ਾਨੀ ਲਾ ਗਿਆ, ਇਹਦਾ ਰੱਖਿਆ ਵਾ ਇਹ ਮਾਰ ਗਿਆ ਪੋਚਾ ਇਧਰ। ਕੱਲ ਮੂੰਹ ਤੇਰਾ।
ਜੱਸੂ ਦੀ ਵਾਰੀ ਦੇਣੇ ਆ। ਇਹ ਅਸੀਂ ਆਖਿਆ ਕਿਤੇ ਤਿਲਕਦੀ ਆ। ਪੂਜੀ, ਤੂੰ ਵੀ ਚੜ ਕੇ ਦਿਖਾ। ਪੂਜੀ, ਤੈਨੂੰ ਤਾਂ ਇਹਦੇ ਨਾਲ ਪੰਗੇ ਲੈਣ ਤੋਂ ਇਲਾਵਾ ਕੁਝ ਨਹੀਂ ਹੈਗਾ। ਵਾਂ ਚ ਹੈਲੋ ਕਹੋ, ਹੈਲੋ ਹੈਲੋ ਪੂਜੀ, ਹੈਲੋ ਕਹਦੇ ਬੇਟਾ, ਹੈਲੋ। ਕਿਆ ਮੌਸਮ ਬਹੁਤ ਸੋਹਣਾ ਹੈ, ਸਭ ਨੂੰ ਕਹਦੇ।
ਕੈਮਰਾ ਪੁਆਇੰਟ
ਮੌਸਮ ਚੈੱਕ ਕਰੋ ਕਾ ਬਈ।
ਪਰ ਮਰਜ਼ੀ ਲਵਾ ਲਈਏ ਪੁਆਇੰਟ।
ਵਾਓ ਵਾਲਾ ਮੌਸਮ ਨਹੀਂ ਆ, ਵਾਓ ਵਾਲਾ। ਚਲ ਬੱਚੇ, ਖੇਡ ਲੈ ਫਿਰ। ਮੌਸਮ ਸੱਚੀ ਬਹੁਤ ਜ਼ਿਆਦਾ ਸੋਹਣਾ ਸੀਗਾ। ਦੇਖ ਕੇ ਐਂ ਲੱਗ ਰਿਹਾ ਸੀ ਵੀ ਇਹ ਬੱਦਲ ਕਿਤੇ ਜਾਣ ਹੀ ਨਾ। ਐਂ ਲੱਗ ਰਿਹਾ ਸੀਗਾ ਕਿ ਨਾਲ ਨਾਲ ਬੱਦਲ ਭੱਜ ਰਹੇ ਹੈਗੇ ਤੇ ਸਾਰੀ ਫੈਮਿਲੀ, ਸਾਰੇ ਘਰਾਂ ਚੋਂ ਅਸੀਂ ਬਾਹਰ ਆਏ ਹੋਏ ਸੀਗੇ ਇਹੀ ਮੌਸਮ ਦੇਖਣ ਲਈ। ਤੇ ਪੂਜੇ ਵਰਗਿਆਂ ਨੂੰ ਕੋਈ ਦਿੱਕਤ ਨਹੀਂ ਸੀਗੀ, ਜਿੰਨਾ ਟਾਈਮ ਅਸੀਂ ਬਾਹਰ ਆ ਇਹਨਾਂ ਨੇ ਵੀ ਰਹਿਣਾ ਹੀ ਹੁੰਦਾ ਗਾ। ਸੋ ਕਿਨਮਿਨ ਸ਼ੁਰੂ ਹੋ ਗਈ ਸੀ ਜੀ ਤੇ ਸੋਚਿਆ ਵੀ ਇਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਦੇਖੋ, ਫਿਰ ਕਿਨਮਿਨ ਸ਼ੁਰੂ ਹੋ ਗਈ ਉਸ ਤੋਂ ਬਾਅਦ ਤੇ ਅਸੀਂ ਤਾਂ ਭਿੱਜਣ ਦਾ ਇਰਾਦਾ ਕਰ ਰਹੇ ਸੀ, ਘਰਦਿਆਂ ਨੇ ਸਾਨੂੰ ਅੰਦਰ ਭਜਾਤਾ, ਪਰ ਹਜੇ ਅਸੀਂ ਫਿਰ ਵੀ ਸਟੇ ਕਰ ਰਹੇ ਹਾਂ ਇੱਥੇ ਹੀ। ਤੇ ਪੂਜੇ ਨੂੰ ਵੀ ਪੂਰਾ ਚਾਅ ਚੜ੍ਹਿਆ ਹੋਇਆ। ਸੋ ਆਖਿਰਕਾਰ ਸਾਨੂੰ ਥੋੜ੍ਹੀ ਮੰਨ ਕੇ ਅੰਦਰ ਜਾਣਾ ਪਿਆ। ਹੁਣ ਅਸੀਂ ਅੰਦਰ ਨੂੰ ਜਾ ਤਾਂ ਰਹੇ ਹਾਂ ਪਰ ਟਾਲ ਮਟੋਲ ਕਰਦੇ। ਦੇਖਦੇ ਹਾਂ ਜੀ ਅੱਗੇ ਕੀ ਬਣਦਾ। ਸੋ ਘਰਦਿਆਂ ਤੋਂ ਅੱਖ ਬਚਾ ਕੇ ਆਪਾਂ ਬਾਹਰ ਆਈ ਗਏ ਤੇ ਇਸ ਮੌਸਮ ਦਾ ਇੰਜੋਏ ਕੀਤਾ, ਬਹੁਤ ਆਨੰਦ ਆਇਆ, ਫੀਲ ਕੀਤਾ ਕਿ ਨੀਅਰ ਆ। ਤੇ ਆਹ ਦੇਖੋ, ਘਰ ਦੇ ਅੰਦਰ ਲੁੱਕ ਕੇ ਬੈਠੇ ਹੋਏ ਆ। ਮੈਂ ਬਹੁਤ ਕਿਹਾ ਕਿ ਬਾਹਰ ਆ ਜਾਓ, ਪਰ ਮੰਮੀ ਵਰਗਿਆਂ ਨੂੰ ਇਹ ਡਰ ਹੁੰਦਾ ਕਿ ਕੋਈ ਢੂਈ ਤੇ ਕਣੀਆਂ ਪੈ ਜਾਣਗੀਆਂ, ਸਾਡੇ ਧੌਣ ਆਕੜ ਜੂ, ਆਕੜ ਜੂ। ਸੋ ਆਪਾਂ ਨਹੀਂ ਟਲੇ ਜੀ, ਆਪਾਂ ਤਾਂ ਫੇਰ ਚੁੱਪਕੇ ਚੁੱਪਕੇ ਬਾਹਰ ਜਾਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ।
ਸੋ ਆਪਾਂ ਪਾਈਏ ਚੱਪਲਾਂ ਤੇ ਬਾਹਰ ਦਾ ਮਾਹੌਲ ਦੇ ਨੂੰ ਚੈੱਕ ਕਰ।
ਨਾਲ ਮੇਰੀ ਭੈਣ, ਅਸੀਂ ਦੋਨੋਂ, ਮੈਂ ਤੇ ਜੱਸੂ, ਅਸੀਂ ਐਵੇਂ ਹੀ ਤੁਰਦੇ ਫਿਰਦੇ ਰਹੇ ਅਤੇ ਮੌਸਮ ਉਸ ਤੋਂ ਬਾਅਦ ਵੀ ਬਹੁਤ ਆਨੰਦਮਈ ਸੀਗਾ।
ਕੁੜੀ ਦੀ ਚੈੱਕ ਕਰ, ਦੇਖੋ ਜੀ
ਮਤਲਬ ਕੱਲ੍ਹ ਤਾਂ ਐਂ ਲੱਗ ਰਿਹਾ ਸੀਗਾ ਵੀ ਇਹ ਜਾਵੇ ਹੀ ਨਾ, ਹਵਾ ਠੰਡੀ ਠੰਡੀ।
ਮੌਸਮ ਸੁਹਾਵਣਾ।
ਅਤੇ ਇੱਧਰੋਂ ਸਿੰਘ ਸਾਹਿਬ ਆ ਰਹੇ ਨੇ, ਆਪਣੇ ਫਾਦਰ ਸਾਹਿਬ ਕੁਛ ਮੈਜ਼ਰਮੈਂਟਸ ਦੱਸ ਰਹੇ ਆ ਅਤੇ ਆਪਾਂ ਫਿਰ ਤੋਂ ਆਸਮਾਨ ਨੂੰ ਕੈਪਚਰ ਕਰਨ ਦੀਆਂ ਤਿਆਰੀਆਂ 'ਚ। ਹੁਣ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਘਰ ਜਾਓ, ਨਹੀਂ ਤਾਂ ਜ਼ਿਆਦਾ ਮੀਂਹ ਆ ਜਾਊਗਾ, ਪਰ ਸਾਡਾ ਬਿਲਕੁਲ ਵੀ ਸੱਚੀ ਕਹੀਏ ਮਨ ਨਹੀਂ ਕਰ ਰਿਹਾ ਸੀਗਾ ਜਾਣ ਨੂੰ। ਇੰਨਾ ਸੋਹਣਾ ਮਾਹੌਲ ਦੇਖ ਕੇ ਕਿਹਦਾ ਜੀਅ ਕਰਦਾ ਹੁੰਦਾ, ਅਤੇ ਵੀ ਆਪਦੀ ਜਨਮ ਭੂਮੀ ਤੋਂ ਆਉਣ ਲਈ। ਸੋ ਅਸੀਂ ਟਾਲ ਮਟੋਲ ਕਰਦੇ ਕਰਾਉਂਦਿਆਂ ਨੇ ਪੰਦਰਾਂ ਵੀਹ ਮਿੰਟ ਹੋਰ ਲਗਾਤੇ ਅਤੇ ਨਾਲ ਹੀ ਮੇਰੀ ਭੈਣ ਅਤੇ ਆਂਟੀ ਵਰਗਿਆਂ ਨੇ ਰੋਕਿਆ ਵੀ ਤੁਸੀਂ ਰਹਿਣ ਦਿਓ।
ਬਾਅਦ ਜੀ ਚਾਚੇ
ਅਤੇ ਫਿਰ ਉਸ ਤੋਂ ਬਾਅਦ ਅਸੀਂ ਦੂਜੇ ਚਾਚੇ ਕੇ ਘਰੇ ਗਏ ਵੀ ਮਿਲ ਆਈਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵਗੈਰਾ ਬੁਲਾਈਏ।
ਫੇਰ ਆਵਾਂਗੇ।
ਫਿਰ ਅਸੀਂ ਆਪਾਂ ਵਾਪਸ ਆਏ ਅਤੇ ਇੱਥੇ ਆਪਾਂ ਖੱਪ ਪਾਇਆ, ਹੱਸੇ ਖੇਡੇ ਅਤੇ ਮੌਸਮ ਉੱਦਾਂ ਦਾ ਹੀ ਸੀਗਾ, ਸੋ ਸਾਨੂੰ ਪੰਜ ਦਸ ਮਿੰਟ ਹੋਰ ਲਵਾ ਰਹੇ ਸੀਗੇ। ਸੋ ਇਸ ਗੱਲ 'ਚ ਹਿੱਸਾ ਪਾ ਰਹੀ ਸੀ ਜੱਸੂ ਅਤੇ ਆਂਟੀ ਅਤੇ ਗੈਰੀ ਵੀ ਚੱਲ ਹੋਰ ਰੁਕਿਆ ਜਾਵੇ, ਪਰ ਸਾਨੂੰ ਡੈਡੀ ਘਰ ਭੇਜ ਕੇ ਰਾਜੀ ਸੀਗੇ। ਫਿਰ ਹੌਲੀ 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 ਕਰਦੇ ਕਰਾਉਂਦੇ ਅਸੀਂ ਕੁਛ ਰਹਿ ਕਰਨ ਲੱਗ ਗਏ, ਇੱਥੇ ਕੀ ਕਰਨਾ, ਇੱਥੇ ਕੀ ਕਰਨਾ, ਐਂ ਕਰਦੇ ਕਰਾਉਂਦੇ ਜੀ ਆਪਾਂ ਸਕਸੈਸਫੁਲੀ ਅੱਧਾ ਪੌਣਾ ਘੰਟਾ ਟਪਾ ਤਾ। ਅਤੇ ਫਿਰ ਆਖਰਕਾਰ ਨੂੰ ਮਤਲਬ ਸਾਨੂੰ ਥੋੜ੍ਹੀਆਂ ਜਿਹੀਆਂ ਪੋਪਲੇ ਪੂਪਲੇ ਲੈ ਕੇ ਭੇਜਿਆ, ਭਾਈ ਹੁਣ ਘਰੇ ਜਾਓ, ਨਹੀਂ ਇੱਦੋਂ ਬਾਅਦ 'ਚ ਨਹੀਂ ਸੀ। ਫਿਰ ਸਾਨੂੰ ਬਾਏ ਕਹਿਣਾ ਪਿਆ ਅਤੇ ਅਸੀਂ ਬਾਏ ਕਿਹਾ ਅਤੇ ਪਰ ਫਿਰ ਆਪਾਂ ਇੱਕ ਵਾਰ ਭੋਲੂ ਅਤੇ ਪੂਜੇ ਨੂੰ। ਆਖਿਰਕਾਰ ਪਾਪਾ ਨੂੰ ਸਾਡੀ ਚਾਲ ਦਾ ਪਤਾ ਲੱਗ ਗਿਆ ਕਿ ਇਹ ਤਾਂ ਨਹੀਂ ਭਾਈ ਹਿੱਲਣ ਵਾਲੇ ਅਤੇ ਮੈਂ ਹੀ ਸਕੂਟਰੀ ਸਟਾਰਟ ਕਰਕੇ ਦੇਵਾਂ। ਫਿਰ ਹੌਲੀ ਹੌਲੀ ਮੰਮਾ ਕਹਿੰਦੇ ਚੱਲ ਮੈਂ ਤੁਰ ਕੇ ਜਾਂਦੀ, ਨਾਲੇ ਸੈਰ ਹੋ ਜੂਗੀ। ਅਤੇ ਮੌਸਮ ਦੇਖੋ ਤੁਸੀਂ, ਚੈੱਕ ਕਰ ਸਕਦੇ ਹੋ ਜੀ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਣ 'ਚ ਆਇਆ ਵੀ ਰੇਨਬੋ ਬਣ ਚੁੱਕੀ ਸੀ ਬਹੁਤ ਸੋਹਣੀ ਅਤੇ ਇਹਦੀ ਆਪਾਂ ਨੂੰ ਵੀਡੀਓ ਮਿਲੀ। ਸੋ ਹਾਂਜੀ ਬਾਈ, ਧੰਨਵਾਦ ਸਾਰਿਆਂ ਦਾ ਇੱਥੋਂ ਤੱਕ ਦੇਖਣ ਲਈ। ਸੋ ਕੁਛ ਮੂਮੈਂਟ ਹੁੰਦੇ ਆ ਜਿਨ੍ਹਾਂ ਨੂੰ ਇੰਜੋਏ ਕਰ ਲੈਣਾ ਹੀ ਬੈਟਰ ਹੁੰਦਾ, ਕਿਉਂਕਿ ਜ਼ਿੰਦਗੀ ਦਾ ਕਿਸੇ ਵੀ ਮੋੜ 'ਤੇ ਕੋਈ ਭਰੋਸਾ ਨਹੀਂ ਕਿ ਕੀ ਹੋ ਜਾਏ। ਸੋ ਇੰਜੋਏ ਕਰਿਆ ਕਰੋ ਹਰ ਇੱਕ ਮੂਮੈਂਟ ਨੂੰ, ਹਰ ਇੱਕ ਮੂਮੈਂਟ 'ਚੋਂ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਹੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਜਿਓ। Thank you for watching. If you like the video, kindly share it.